ਜੋ ਪਿਛਲੇ ਸਮੇਂ ਦੌਰਾਨ ਜੋ ਪਹਿਲਾਂ ਪੰਜਾਬ ਦੇ ਵਿੱਚ ਮਾੜਾ ਸਮਾਂ ਚੱਲਿਆ, ਜਿਹਨੂੰ ਅੱਤਵਾਦ ਦਾ ਸਮਾਂ ਵੀ ਕਹਿ ਸਕਦੇ ਹਾਂ, ਉਸ ਸਮੇਂ ਦੌਰਾਨ ਸਾਡੇ ਪੰਜਾਬ ਪੁਲਿਸ ਦੇ ਕਾਫੀ ਜਵਾਨਾਂ ਨੇ ਸ਼ਹਾਦਤ ਦਿੱਤੀ ਹੈ। ਜੋ ਉਸੇ ਸ਼ਹਾਦਤ ਦੇ ਮੱਦੇਨਜ਼ਰ 21 ਅਕਤੂਬਰ ਨੂੰ ਹਰ ਸਾਲ ਪੁਲਿਸ ਕਮੈਮੋਰੇਸ਼ਨ ਡੇ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਜਿੰਨੇ ਵੀ ਸਾਡੇ ਸ਼ਹੀਦ ਪਰਿਵਾਰ ਹੋਏ ਆ, ਉਹਨਾਂ ਨੂੰ ਮਿਲਿਆ ਜਾਂਦਾ ਆ, ਉਹਨਾਂ ਦੀ ਕੋਈ ਦੁੱਖ ਤਕਲੀਫ ਸੁਣੀ ਜਾਂਦੀ ਹੈ, ਜੇ ਕੋਈ ਦੁੱਖ ਤਕਲੀਫ ਆ ਉਹਦਾ ਹੱਲ ਕੀਤਾ ਜਾਂਦਾ। ਜੋ ਅੱਜ ਇਸੇ ਲੜੀ ਦੇ ਤਹਿਤ ਉੱਪਰੋਂ ਡੀਜੀਪੀ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੀਆਂ ਹਦਾਇਤਾਂ ਆਈਆਂ ਸੀ ਕਿ ਜਿਹੜੇ ਵੀ ਸਾਡੇ ਏਰੀਏ ਦੇ ਵਿੱਚ ਸ਼ਹੀਦ ਪਰਿਵਾਰ ਰਹਿੰਦੇ ਆ, ਉਹਨਾਂ ਨੂੰ ਪਰਸਨਲੀ ਮਿਲ ਕੇ ਉਹਨਾਂ ਨੂੰ ਪੁੱਛਿਆ ਜਾਵੇ ਜੇ ਕੋਈ ਉਹਨਾਂ ਦੀ ਦੁੱਖ ਤਕਲੀਫ ਆ, ਅਤੇ ਜੇ ਉਹਦਾ ਕੋਈ ਹੱਲ ਉੱਤੋਂ ਹੈੱਡਕੁਆਟਰ ਲੈਵਲ ਤੋਂ ਹੋਣਾ, ਉੱਥੇ ਨੂੰ ਲਿਖ ਕੇ ਭੇਜਿਆ ਜਾਵੇ, ਜੇ ਕੋਈ ਸਾਡੇ ਲੈਵਲ ਤੋਂ ਹੋਣਾ ਤਾਂ ਸਾਡੇ ਲੈਵਲ 'ਤੇ ਕੀਤਾ ਜਾਵੇ। ਜੋ ਉਤਲੇ ਹੁਕਮਾਂ ਦੀ ਪਾਲਣਾ ਹੇਠ ਹੀ ਅੱਜ ਅਸੀਂ ਸਾਡੇ ਏਰੀਏ 'ਚ ਚਾਰ ਪਰਿਵਾਰ ਰਹਿੰਦੇ ਆ, ਜਿਹਦੇ ਵਿੱਚ ਸ਼ਹੀਦ ASI ਰਘਵੀਰ ਸਿੰਘ ਨੰਬਰਦਾਰ ਪਿੰਡ ਜਿਹੜੇ ਚੱਕ ਅੱਲਾ ਬਖਸ਼ ਆ, ਉਹਨਾਂ ਦੀ ਜਿਹੜੀ ਵਾਈਫ ਆ ਸਰਜੀਤ ਕੌਰ ਜੀ ਮਿਲੇ ਸੀ। ਇਸੇ ਤਰ੍ਹਾਂ ਸ਼ਹੀਦ ਸਿਪਾਹੀ ਜਸਵੰਤ ਸਿੰਘ ਆ, ਇਹਨਾਂ ਦੀ ਜਿਹੜੀ ਆਪਣੀ ਵਾਈਫ ਆ ਉਹ ਇੱਥੇ ਆਪਣੇ ਭਰਾ ਕੋਲ ਰਹਿ ਰਹੀ ਆ ਲਤੀਫਪੁਰ, ਸੁਰਿੰਦਰ ਕੌਰ, ਉਹ ਮਿਲੀ ਸੀ। ਸ਼ਹੀਦ ਸਿਪਾਹੀ ਸੁਖਵਿੰਦਰ ਸਿੰਘ ਹੈਗੇ ਆ, ਇਹਨਾਂ ਦੀ ਜਿਹੜੀ ਵਾਈਫ ਆ ਅੱਜ ਆਪਦੀ ਬੇਟੀ ਦਾ ਇਲਾਜ ਕਰਾਉਣ ਜਲੰਧਰ ਗਈ ਹੋਈ। ਇਹਨਾਂ ਦਾ ਬੇਟਾ ਗੁਰਪ੍ਰੀਤ ਸਿੰਘ ਜਿਹੜਾ ਪੰਜਾਬ ਪੁਲਿਸ 'ਚ ਜੋਬ ਕਰਦਾ ਦਸੂਹੇ, ਉਹਨਾਂ ਨਾਲ ਗੱਲ ਹੋਈ ਸੀ, ਉਹਨੇ ਕਿਹਾ ਵੀ ਮੰਮੀ ਜਿਹੜੀ ਆ ਭੈਣ ਨੂੰ ਦਵਾਈ ਦਵਾਉਣ ਜਲੰਧਰ ਗਈ ਹੋਈ ਆ। ਅਤੇ ਸ਼ਹੀਦ ਸਿਪਾਹੀ ਬਲਵੰਤ ਸਿੰਘ ਮਨਸੂਰਪੁਰ ਦੇ ਰਹਿਣ ਵਾਲੇ ਆ, ਜਿਹੜੀ ਉਹਨਾਂ ਦਾ ਬੇਟਾ ਆ ਉਹ ਜਿਹੜਾ ਆ ਇਸ ਵੇਲੇ ਆਪਣੇ ਜਸਵਿੰਦਰ ਸਿੰਘ ਪੰਜਾਬ ਪੁਲਿਸ 'ਚ ਸਰਵਿਸ ਕਰਦਾ ਆ। ਜਸਵਿੰਦਰ ਸਿੰਘ ਦੀ ਵਾਈਫ ਜਿਹੜੀ ਆ ਉਹ ਸਾਨੂੰ ਮਿਲੀ ਸੀ। ਸਾਰਿਆਂ ਨੂੰ ਮਿਲ ਕੇ ਸਾਰਿਆਂ ਦੇ ਦੁੱਖ ਤਕਲੀਫਾਂ ਪੁੱਛੀਆਂ ਗਈਆਂ ਆ। ਜੋ ਜਿਹੜੀ ਆ ਲਤੀਫਪੁਰ ਤੋਂ ਆਪਣੀ ਸੁਰਿੰਦਰ ਕੌਰ ਜੀ ਹੈਗੇ ਆ, ਉਹਨਾਂ ਨੇ ਮਹਿਕਮੇ ਤੋਂ ਕੋਈ ਮਦਦ ਦੀ ਮੰਗ ਕੀਤੀ ਹੈ, ਜੋ ਉਸ ਸੰਬੰਧੀ ਲਿਖ ਕੇ ਭੇਜਾਂਗੇ। ਜੋ ਵੀ ਉਹਨਾਂ ਦਾ ਹੈਗਾ ਕੋਈ ਉਹ ਜਿਹੜਾ ਹੈਲਥ ਕਾਰਡ ਬਣਾਉਣਾ ਚਾਹੁੰਦੇ ਆ, ਉਹ ਹੈਲਥ ਕਾਰਡ ਉਹਨਾਂ ਦਾ ਬਣਾ ਦਿੱਤਾ ਜਾਵੇ।